ਬਸ ਸਾਹੀ ਚੱਲਣ ਕੱਲੇ, ਬਸ ਸਾਹੀ ਚੱਲਣ ਕੱਲੇ, ਬਸ ਸਾਹੀ ਚੱਲਣ ਕੱਲੇ, ਓ ਮੈਂ ਤੇਰੇ ਅੱਗੇ ਫਰਿਆਦ।
ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ ਜਸਵਿੰਦਰ ਬਰਾੜ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕੁਝ ਗਾਉਂਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਨੂੰ ਦੇਖ ਲੋਕ ਉਹਨਾਂ ਦਾ ਖੂਬ ਮਜ਼ਾਕ ਉਡਾ ਰਹੇ ਨੇ। ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲੇ ਨੇ ਇਸ ਨੂੰ ਹਿੱਟ ਕਰਤਾ, ਨਹੀਂ ਤਾਂ ਇਹਦੀ ਆਵਾਜ਼ ਕੌਣ ਸੁਣੇ। ਕਈਆਂ ਨੇ ਕਮੈਂਟ ਕੀਤਾ, ਇਹਦੇ ਨਾਲੋਂ ਸੋਹਣੀ ਤਾਂ ਮੇਰੀ ਕੱਟੀ ਆਵਾਜ਼ ਕੱਢ ਲੈਂਦੀ ਆ। ਇੱਕ ਨੇ ਲਿਖਿਆ, ਲੋਕਾਂ ਨੂੰ ਲੱਗਦਾ ਹੋਣਾ ਮਕਾਨਾਂ ਤੇ ਆ ਗਏ ਆ ਕਿਸੇ ਦੇ। ਇੱਕ ਨੇ ਲਿਖਿਆ, ਹਿੱਲ ਗਈ ਬੀਬੀ। ਦੂਸਰਾ ਯੂਜ਼ਰ ਲਿਖਦਾ ਏ, ਕੌਣ ਮਰ ਗਿਆ। ਕੋਈ ਕਹਿੰਦਾ ਕਿ ਘਰੇ ਲੜ ਕੇ ਆਈ ਆ ਲੱਗਦਾ ਬੀਬੀ। ਪਰ ਤੁਹਾਨੂੰ ਦੱਸ ਦਈਏ, ਸ਼ਾਇਦ ਜਸਵਿੰਦਰ ਬਰਾੜ ਇਸ ਵੇਲੇ ਥੋੜੀ ਇਮੋਸ਼ਨਲ ਹੋ ਗਈ ਸੀ, ਕਿਉਂਕਿ ਇਸ ਵੀਡੀਓ ਦੇ ਵਿੱਚ ਉਹ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੀ ਹੋਈ ਦਿਖਾਈ ਦੇ ਰਹੀ ਹੈ। ਉਹ ਕਹਿ ਰਹੀ ਹੈ, ਰੱਬਾ ਜਾਂ ਤਾਂ ਪੁੱਤ ਦਿਆ ਨਾ ਕਰ ਜਾਂ ਫਿਰ ਦੇ ਕੇ ਖੋਇਆ ਨਾ ਕਰ। ਸ਼ਾਇਦ ਇਹਨਾਂ ਇਮੋਸ਼ਨਸ ਦੇ ਕਰਕੇ ਜਸਵਿੰਦਰ ਬਰਾੜ ਆਪਣੇ ਆਪ ਨੂੰ ਰੋਕ ਨਹੀਂ ਪਾਈ। ਬਾਕੀ ਤੁਹਾਡਾ ਇਸ ਵੀਡੀਓ ਨੂੰ ਵੇਖ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।